ਇੱਕ ਹੋਰ ਬੇਨਤੀ ਸੁਣ ਲੋ ਸਾਡਾ ਗੁਰਚਰਨ ਹੈ ਇਹ ਕਥਾ ਕਰਦਾ ਸਭ ਨੂੰ ਪਤਾ ਅੱਜ ਤੋਂ ਜੋ ਮਰਜ ਦੀ ਕਿਰਪਾ ਨਾਲ ਪਹਿਲੇ ਇੱਥੇ ਕਥਾ ਕਰਦਾ ਸੀ ਤੇ ਫਿਰ ਮੈਂ ਇਹਨੂੰ ਇਹ ਚੀਜ਼ ਕਹੀ ਮੈਂ ਕਿਹਾ ਹੁਣ ਬਾਹਰ ਵੀ ਵਿਚਰੋਆਂ ਸੰਗਤਾਂ ਲਾਈ ਵੀ ਸੁਣਦੀਆਂ ਨੇ ਇਹ ਸ਼ਨੀ ਦੀ ਰਾਤ ਤੇ ਐਤ ਦਾ ਦਿਨ ਇਨੂੰ ਮੈਂ ਕਿਹਾ ਦੋ ਦਿਨ ਇਧਾਂ ਪ੍ਰਚਾਰ ਵਾਸਤੇ ਕੱਢਿਆ ਕਰ ਬਾਕੀ ਦੇ ਦਿਨ ਇੱਥੇ ਡਿਊਟੀਆਂ ਨੂੰ ਭਾਵੇ ਸੇਵਾਵਾਂ ਕਰੇ ਦੋ ਦਿਨ ਪ੍ਰਚਾਰ ਤੇ ਤੇ ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਜਿਕਾਰੇ ਨਹੀਂ ਇਹਨੂੰ ਅਸੀਸ ਦੇ ਦਿਓ ਟਰਸਟ ਵੱਲੋਂ ਜਿੱਥੇ-ਜਿੱਥੇ ਵੀ ਫਿਰ ਇਹ ਸੰਗਤਾਂ ਇਹਨੂੰ ਬੁਲਾਉਣਗੀਆਂ ਜੋ ਸੇਵਾ ਦੇਵੋਗੇ ਉਹ ਫਿਰ ਸਾਰੀਆਂ ਸੰਗਤਾਂ ਜੋ ਤੁਸੀਂ ਇਹਨਾਂ ਨੂੰ ਕਿਣਕਾ ਕਿਣਕਾ ਟਰਸਟ ਵਿੱਚ ਲਿਆ ਕੇ ਸਾਰੀ ਸੇਵਾ ਜੋ ਹਾਜ਼ਰੀ ਲਾਇਆ ਕਰੇਗਾ ਇਹ ਗੁਰਚਰਨ ਸਿੰਘ ਨੰਬਰ ਵੀ ਇਹਦਾ 9876525887 ਮੈਂ ਬੋਲ ਦਿੰਦੇ ਆ ਤੇ ਸਭ ਨੂੰ ਬੇਨਤੀ ਹੈ ਇੱਕ ਜਕਾਰਾ ਲਾ ਕੇ ਅਸੀਸ ਦੇ ਦਿਓ ਸੋ ਨਾਮ ਸਨਮਾਨਯੋਗ ਜਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਗੋਦ ਦਾ ਆਨੰਦ ਮਾਣੇ ਸਾਧ ਸੰਗਤ ਜੀਓ ਵੱਡਿਆਂ ਭਾਗਾਂ ਵਾਲੇ ਹੋ ਅੱਜ ਸਤਿਗੁਰ ਦੀ ਹਜ਼ੂਰੀ ਦੇ ਵਿੱਚ ਤਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਤੁਸੀਂ ਪਹੁੰਚੇ ਹੋ ਆਓ ਜਿਹਨੇ ਇੱਥੇ ਬੈਠੇ ਹੋ ਜਾਂ ਘਰਾਂ 'ਚ ਬੈਠ ਕੇ ਵੇਖ ਰਹੇ ਹੋ ਸਤਗੁਰ ਦੇ ਅਦਬ ਸਤਕਾਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਜੀ ਸਤਗੁਰ ਜੀ ਵੱਲੋਂ ਬੁਲੰਦ ਕੀਤੀ ਬਤੇ ਬੁਲਾਓ ਰਸਨਾ ਕਰੋ ਪਵਿੱਤਰ ਪਿਆਰ ਚੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਉ ਵਿੰਡ ਦੀ ਧਰਤੀ ਹੈ ਜੀ ਗੁਰਮੁਖ ਪਰਿਵਾਰ ਹੈ ਨਾਮ ਆਇਆ ਭਾਈ ਭਗਤਾ ਜੀ ਇਹਨਾਂ ਦਾ ਵਿਆਹ ਹੁੰਦਾ ਹੈ ਸਾਡੇ ਮਾਤਾ ਜੀ ਲੱਗੇ ਮਾਤਾ ਜੀਉਣੀ ਜੀ ਦੇ ਨਾਲ ਹੁਣ ਭਾਈ ਭਗਤਾ ਜੀ ਨਾਂ ਵੀ ਭਗਤਾ ਹੈ ਤੇ ਕੰਮ ਵੀ ਭਗਤਾ ਵਾਲੇ ਨੇ ਜ਼ਿੰਦਗੀ ਦੀ ਸਹਜ ਹੈ ਮਾਤਾ ਜੀ ਹੁਣੀ ਜੀ ਵੀ ਮਿੱਠ ਬੋਲਰਾ ਸੁਭਾਅ ਹੈ ਵਿਆਹ ਨੂੰ ਕਾਫੀ ਸਮਾਂ ਹੋ ਗਿਆ ਅਜ ਤੱਕ ਘੱਟ ਬੂਟਾ ਨਹੀਂ ਲੱਗਾ ਦਿਨ ਰਾਤ ਪਰਮੇਸ਼ਰ ਦੇ ਗੁਣ ਗਾਉਂਦੇ ਨੇ ਸਤ ਸੰਗਿਓ ਭਾਵੇਂ ਇੱਥੇ ਬੈਠੇ ਹੋ ਭਾਵੇਂ ਘੜਾਂਜ ਬੈਠ ਕੇ ਸੁਣ ਰਹੇ ਹੋ ਨਾਲ ਨਾਲ ਅੱਖਾਂ ਜੇ ਗੀਲ ਚੱਲੇ ਅਜ ਬਾਬਾ ਜੀ ਦੇ ਪਿਆਰ ਦੇ ਬੈਠੇ ਹੋ ਦਿਨ ਰਾਤ ਪਰਮੇਸ਼ਰ ਦੇ ਗੁਣ ਗਾਉਂਦੇ ਨੇ ਉਹਦਾ ਸ਼ੁਕਰਾਨਾ ਕਰਦੇ ਨੇ ਅੱਜ ਭਾਈ ਭਗਤਾ ਜੀ ਖੂ ਤੇ ਕੰਮ ਪਏ ਕਰਦੇ ਨੇ ਇਹਨੇ ਨੂੰ ਗੁਰਮਖ ਜਨ ਕਹਿ ਲੋ ਰੱਬ ਦਾ ਪਿਆਰਾ ਕਹਿ ਲੋ ਮਹਾਤਮਾ ਕਹਿ ਲੋ ਮਹਾਂਪੁਰ ਕਹਿ ਲੋ ਖੂਦ ਆਇਆ ਅਖੰਡਾ ਭਲਿਆ ਪਿਆਸ ਲੱਗੀ ਏ ਮੈਨੂੰ ਪਾਣੀ ਪਿਲਾ ਸੱਤ ਵਜਨ ਆਖਿਆ ਬੜੇ ਸਤਕਾਰ ਦੇ ਨਾਲ ਪਾਣੀ ਪਿਆਇਆ ਭਾਈ ਭਗਤਾ ਜੀ ਵੀ ਉਹ ਰੱਬ ਦਾ ਪਿਆਰਾ ਵੀ ਉੱਥੇ ਬੈਠ ਗਏ ਪਰਮੇਸ਼ਰ ਦੀਆਂ ਵਡਿਆਈਆਂ ਸ਼ੁਰੂ ਹੋ ਗਈਆਂ ਸਤ ਸੰਗਿਓ ਜਦੋਂ ਦੋ ਗੁਰਮਖ ਜਨ ਬੈਠਦੇ ਨੇ ਨਾ ਫੇ ਰੱਬ ਦੀਆਂ ਵਡਿਆਈਆਂ ਕਰਦੇ ਨੇ ਉਹਦੀ ਉਸਤਤ ਕਰਦੇ ਨੇ ਐਨੇ ਨੂੰ ਮਾਤਾ ਜੀ ਹੁਣੀ ਜੀ ਵੀ ਸਿਰ ਤੇ ਪ੍ਰਸ਼ਾਦਿਆਂ ਵਾਲੀ ਪੋਟਲੀ ਜੁੱਕੀ ਹੋਈ ਆ ਗਈ ਤੇ ਭਾਈ ਭਗਤਾ ਜੀ ਆਖਣ ਲੱਗੇ ਵੇਖੋ ਮਹਾਪੁਰਖੋ ਪ੍ਰਸ਼ਾਦਾ ਵੀ ਆ ਗਿਆ ਜੀ ਤਾਂ ਅੱਗੋਂ ਉਹ ਮਹਾਪੁਰਖ ਆਖਣ ਲੱਗੇ ਕਹਿੰਦੇ ਨਹੀਂ ਗੁਰਮੁਖਾ ਪਿਆਸ ਲੱਗੀ ਸੀ ਪਾਣੀ ਮੰਗ ਕੇ ਲੈ ਲਿਆ ਹੁਣ ਪਾਣੀ ਪੀ ਲਿਆ ਹੈ ਪਿਆਸ 부ਝ ਗਈ ਹੈ ਪ੍ਰਸ਼ਾਦਾ ਦੀ ਅਜੇ ਭੁੱਖ ਨਹੀਂ ਨਹੀਂ ਮਹਾਪੁਰਖ ਭਾਵੇਂ ਇੱਕ ਹੀ ਸ਼ਕਲੋ ਉਚੇਚਾ ਨਹੀਂ ਲੈ ਕੇ ਆਏ ਜੋ ਪ੍ਰਸ਼ਾਦਾ ਘਰੋਂ ਆਇਆ ਭਵੇਂ ਇੱਕ ਹੀ ਛਕ ਲੂ ਮਾਤਾ ਜੀ ਉਹਨੇ ਜੀ ਨੇ ਵੀ ਬੇਨਤੀ ਕੀਤੀ ਹੁਣ ਉਹ ਮਹਾਪੁਰਖਾਂ ਨੇ ਪ੍ਰਸ਼ਾਦਾ ਛਕਿਆ ਪ੍ਰਸ਼ਾਦਾ ਛਕਦਿਆਂ ਛਕਦਿਆਂ ਆਖਣ ਲੱਗੇ ਤੁਹਾਡੇ ਖੂਹ ਤੇ ਕੋਈ ਬੱਚਾ ਨਜ਼ਰ ਨਹੀਂ ਆ ਰਿਹਾ ਤੇ ਮਾਤਾ ਜੀ ਉਹਨੇ ਜੀ ਦੇ ਅੱਖਾਂ 'ਚ ਥੋੜਾ ਨਾ ਪਿਆਰ ਵਾਲਾ ਵਿਰਾਗ ਆ ਗਿਆ ਮਹਾਪੁਰਖੋ ਅਜੇ ਤੱਕ ਘਰ 'ਚ ਕੋਈ ਬੂਟਾ ਲੱਗਾ ਨਹੀਂ ਉਮਾ ਪੁਰਖ ਨੇ ਪ੍ਰਸ਼ਾਦਾ ਛਕਿਆ ਕਹਿੰਦੇ ਹੱਥ ਸੁੱਤੇ ਕਰਾਓ ਹੱਥ ਸੁੱਤੇ ਕੀਤੇ ਗਲਤ ਪੱਲਾ ਪਾ ਕੇ ਉਹ ਰੱਬ ਦੇ ਪਿਆਰੇ ਨੇ ਪਰਮੇਸ਼ਰ ਦੇ ਚਰਨਾਂ 'ਚ ਬੇਨਤੀ ਕੀਤੀ ਏ ਏਕ ਅਕਾਲ ਪੁਰਖ ਵਾਹਿਗੁਰੂ ਜੀ ਭਾਈ ਭਗਤਾ ਜੀ ਨੇ ਬੀਬੀ ਜਿਉਣੀ ਜੀ ਨੇ ਬੜੇ ਸਤਕਾਰ ਦੇ ਨਾਲ ਤੁਹਾਡੇ ਦਾਸ ਦੀ ਸੇਵਾ ਕੀਤੀ ਪ੍ਰਸ਼ਾਦੇ ਪਾਣੀ ਨਾਲ ਸਤਿਗੁਰੂ ਜੀ ਏ ਵਾਹਿਗੁਰੂ ਜੀ ਤੁਹਾਡੇ ਘਰ ਕੋਈ ਕਟਾ ਥੋੜਾ ਹੈ ਪੜਦੇ ਨੇ ਸੱਚੇ ਸਾਹਿਬਾ ਕਿਆ ਨਹੀਂ ਕਰ ਤੇਰੀ ਹੇ ਵਾਹਿਗੁਰੂ ਜੀ ਆਪਣੇ ਬਖਸ਼ੀ ਦੇ ਖਾਤੇ ਤੋਂ ਇਹਨਾਂ ਦੇ ਘਰ ਤੇ ਬਖਸ਼ੀ ਰੂ ਭੇਜਿਓ ਪਿਤਾ ਜੀ ਆਪਣੇ ਬਖਸ਼ੀ ਦੇ ਖਾਤੇ 'ਚ ਇਹਨਾਂ ਘਰ ਦੇ ਬਖਸ਼ੀ ਰੂ ਭੇਜੋ ਜੋ ਆਪ ਵੀ ਨਾਮ ਜਪੇ ਤੇ ਹੋਰ ਨਾਲ ਨਾਮ ਜਪਾਉਣ ਵਾਲੀ ਹੋਵੇ ਉਹ ਮਾਪੜਖਾ ਨੇ ਅਰਦਾਸ ਕੀਤੀ ਤੇ ਜਾਣਗੇ ਇੱਕ ਗੱਲ ਕਹਿਗੇ ਕਹਿੰਦੇ ਪਰਮੇਸ਼ਰ ਕਿਰਪਾ ਕਰੇ ਤੁਹਾਡੇ ਘਰ ਜਿਹੜਾ ਪੁੱਤਰ ਹੋਵੇ ਨਾ ਫਿਰ ਉਹਦਾ ਨਾਮ ਦੀਪ ਰੱਖਣਾ ਜਿਵੇਂ ਆਕਾਸ਼ ਵਿੱਚ ਧਰੂ ਤਾਰਾ ਚਮਕਦਾ ਹੈ ਨਾ ਹੁਣ ਗੱਲ ਸੁਣਿਓ ਜਿਵੇਂ ਆਕਾਸ਼ ਵਿੱਚ ਧਰੂ ਤਾਰਾ ਚਮਕਦਾ ਹੈ ਤੁਹਾਡੇ ਪੁੱਤਰ ਦੀ ਚਮਕ ਵੀ ਇਸੇ ਤਰ੍ਹਾਂ ਹੋਵੇਗੀ ਤੇ ਚਮਕ ਇਹੋ ਜਿਹੀ ਹੋਵੇਗੀ ਦਿਨੋਂ ਦਿਨ ਉਹਦੀ ਚਮਕ ਵੱਦੀ ਜਾਏਗੀ ਵੱਦੀ ਜਾਏਗੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੁਸੀਂ ਵੇਖਦੇ ਹੋ ਗੁਰਮੁਖ ਅੱਜ ਕਿਵੇਂ ਬਾਬਾ ਇਹ ਦਰ ਤੇ ਰੌਣਕਾਂ ਲੱਗਦੀ ਨੇ ਹਰ ਜਗ੍ਹਾ ਤੇ ਕੱਲ ਨਜ਼ਾਰੇ ਤੁਸੀਂ ਵੇਖੇ ਨਗਰ ਕੀਰਤਨ ਦੇ ਵਿੱਚ ਗੁਰਮੁਖੋ ਚਾਟੀਵੰਡ ਚੌਂਕ ਸ਼ਹੀਦਾਂ ਸਾਹਿਬ ਦੋ ਸਵੇਰ ਤੋਂ ਲੈ ਕੇ ਰਾਤ ਤੱਕ ਰੌਣਕਾਂ ਹੀ ਰੌਣਕਾਂ 10 ਵਜੇ ਰਾਤ ਜਾ ਕੇ ਨਗਰ ਕੀਰਤਨ ਦੀ ਸਮਾਪਤੀ ਕਰਨ ਕੋਈ 10 ਵਜੇ ਹਰ ਕੋਈ ਬਾਬਾ ਜੀ ਨਾਲ ਪਿਆਰ ਕਰਦਾ ਪਿਆ ਟਾਲਾ ਸਾਹਿਬ ਹੀ ਰੌਣਕਾਂ ਨੇ ਪਾਵਿੰਡ ਸਾਹਿਬ ਹੀ ਰੌਣਕਾਂ ਨੇ ਇੱਥੇ ਵੀ ਰੌਣਕਾਂ ਲੱਗੀਆਂ ਬਾਬਾ ਜੀ ਦੇ ਨਾਮ ਤੇ ਧ੍ਰਸ਼ਟ ਹੈ ਇੱਥੇ ਵੀ ਸੰਗਤਾਂ ਪਿਆਰ ਕਰਦੀਆਂ ਬਾਬਾ ਜੀ ਨਾਲ ਸਤ ਸੰਗੀ ਫਿਰ ਉਹ ਸਮਾਂ ਬਣਿਆ ਬਾਬਾ ਜੀ ਧਰਤੀ ਤੇ ਆਉਂਦਾ ਉਹ ਸਮਾਂ ਦਾਈਆਂ ਦਾ ਸੀ ਹੁਣ ਦਾਈ ਅੰਦਰ ਹੈ ਮਾਤਾ ਜੀ ਉਹਨੇ ਜੀ ਕਮਰੇ ਦੇ ਅੰਦਰ ਨੇ ਬਾਹਰ ਭਾਈ ਭਗਤਾ ਜੀ ਘਲੋਤੇ ਕੁਝ ਹੋਰ ਰਿਸ਼ਤੇਦਾਰ ਪਿੰਡ ਵਾਲੇ ਘਲੋਤੇ ਨੇ ਕੁਝ ਸਮੇਂ ਬਾਅਦ ਦਾਈ ਬਾਹਰ ਆਉਂਦੀ ਹੈ ਆ ਕੇ ਕਹਿੰਦੀ ਭਾਈ ਭਗਤਿਆ ਭਾਈ ਭਗਤਿਆ ਵਧਾਈ ਹੋਵੇ ਵਧਾਈ ਹੋਵੇ ਤੇਰੇ ਘਰ ਪੁੱਤਰ ਹੋਇਆ ਹੈ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਸਾਰੀ ਸੰਗਤ ਨੂੰ ਵਧਾਈਆਂ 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 ਬੋਲੋ ਵਧਾਈਆਂ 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 ਜਿਵੇਂ ਸਾਰਾ ਵਾਤਾਵਰਨ ਬੜਾ ਖੁਸ਼ ਹੋਵੇ ਗੁਰਮੁਖੋ ਜਿਵੇਂ ਹਰ ਪਾਸੇ ਇੱਕ ਆਵਾਜ਼ ਆ ਰਹੀ ਹੈ ਕਿਰੀ ਆਵਾਜ਼ ਮੇਰਾ ਦਿਲ ਕਰਦਾ ਹੈ ਜਿੰਨੇ ਇੱਥੇ ਬੈਠੇ ਹੋ ਜਿਹੜਾ ਜਿਵੇਂ ਬੈਠ ਕੇ ਸੁਣ ਰਹੇ ਹੋ ਅਜ ਬਾਬਾ ਆਦੀਪ ਸਿੰਘ ਦੇ ਪਿਆਰ ਤੇ ਇਹ ਪੰਕਤੀ ਪੜੋ ਤੇ ਬਾਬਾ ਜੀ ਕੋਲੋਂ ਖੁਸ਼ੀਆਂ ਲਓ ਪਿਆਰ ਦੇ ਨਾਲ ਪਰਉਪਕਾਰੀ ਆਏ ਜਨ ਪਰਉਪਕਾਰੀ ਆਏ ਪਰਉਪਕਾਰੀ ਆਏ ਜਨ ਪਰਉਪਕਾਰੀ ਆਏ ਪਰ ਕਾਰੀਆਏ 바ਰੀឧបਕਾਰੀਆਏ ਜਨ ਪਰ ਉਪਕਾਰੀਆਏ ਵਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਵਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਸਿੰਘ ਜੀ ਧਨ ਧਨ ਬਾਬਾ ਦੀਪ ਸਿੰਘ ਜੀ ਧਨ ਧਨ ਬਾਬਾ ਦੀਪ ਸਿੰਘ ਜੀ ਮਾਰੇ ਉਪਕਾਰੀ ਆਏ ਜਨ ਪਰ ਉਪਕਾਰੀ ਆਏ ਮਾਰੇ ਉਪਕਾਰੀ ਆਏ ਜਨ ਪਰ ਮਰਨ ਤੋਂ ਹੂੰ ਮੈਂ ਨਹੀਂ ਜਨਮ ਮਰਨ ਤੋਂ ਹੂੰ ਮੈਂ ਨਹੀਂ ਜਨਮ ਮਰਨ ਤੋਂ ਹੂੰ ਮੈਂ ਨਹੀਂ ਜਨ ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆ बाबा दीप सीन बाबा दीप साबा दीप सारी कृपा करन बाबा दीप सी अन तन बाबा दीप से जीन बाबा दीप संत बाबा दीप संग तन बाबा प सं जीन तर बाबा दीप सिंह जीप सिंह जी पह पर उपकारी आए जन पर उपकारी आए पर उपकारी आए जन पर उपकारी आए, ਮਰਨ ਦੋਹੋਂ ਮੈਂ ਨਹੀਂ ਜਨ ਪਰੁ ਪੁਕਰੀ ਆਏ ਆ ਕੋ ਤਨ ਤਨ ਬਾਬਾ ਦੀਪ ਸਿੰਘ ਜੀ ਇਹ ਆ ਕੋ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਪੁਣ ਮਾਤਾ ਜੀ ਨੇ ਬਚਪਨ ਤੋਂ ਹੀ ਗੁਰਬਾਣੀ ਦੇ ਨਾਲ ਜੋੜ ਦਿੱਤਾ ਨਾਮ ਦੀਆਂ ਅਸੀਸਾਂ ਦੇਣੀਆਂ ਗੁਰਬਾਣੀ ਦੀਆਂ ਅਸੀਸਾਂ ਦੇਣੀਆਂ ਪੁੱਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਪਜੋ ਜਗਦੀਸ਼ ਵੇਖੋ ਗੁਰਮੁਖ ਮਾਂ ਦੀ ਅਸੀਸ ਵਿੱਚ ਕਿੱਡੀ ਵੱਡੀ ਤਾਕਤ ਦੇਖਣ ਲੱਗੋ ਆਮ ਮਾਏ ਕਹਿੰਦੀ ਹੈ ਮੇਰੇ ਪੁੱਤਰ ਦੀ ਉਮਰ ਲੰਬੀ ਲੰਬੀ ਹੋਵੇ ਮੇਰੇ ਪੁੱਤਰ ਨੌਕਰੀ ਵਧੀਆ ਮਿਲ ਜਾਵੇ ਮੇਰੇ ਪੁੱਤਰ ਦਾ ਕਾਰੋਬਾਰ ਸੈੱਟ ਹੋ ਜਾਵੇ ਪਰ ਗੁਰਮੁਖ ਮਾਂ ਕਹਿੰਦੀ ਹੈ اے ਮੇਰੇ ਲਾਲ ਏ ਮੇਰੇ ਪੁੱਤਰ ਤੈਨੂੰ ਪਰਮੇਸ਼ਰ ਦਾ ਨਾਮ ਕਦੇ ਨਾ ਵਿਸਰੇ ਪੂਤਾ ਮਾਤਾ ਕੀ ਅਸੀਸ ਨਿਮਕ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼ ਸਤ ਸੰਗਿਓ ਹੁਣ ਬਾਬਾ ਜੀ 4-5 ਸਾਲ ਦੀ ਉਮਰ ਹੈ ਤੇ ਮਾਤਾ ਜੀ ਨੇ ਉਂਗਲ ਦੇ ਨਾਲ ਲਾ ਲੈਣਾ ਕਿੱਥੇ ਲੈ ਕੇ ਜਾਣਾ ਠੇ ਸੱਬੇ ਥਾਮ ਨਹੀਂ ਤੁਦ ਜੈ ਜੈ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਲੈ ਕੇ ਆਉਣਾ ਉਤੋਂ ਫਿਰ ਗੁਰੂ ਰਾਮਦਾਸ ਦੇ ਚਰਨਾਂ ਦਾ ਬਾਬਾ ਜੀ ਦਾ ਪਿਆਰ ਪੈਣਾ ਸ਼ੁਰੂ ਹੋ ਗਿਆ ਤੇ ਦਿਨੋਂ ਦਿਨ ਇਹ ਪਿਆਰ ਵਧਿਆ ਅੱਜ ਮਾਤਾ ਗੁਰੂ ਰਾਮਦਾਸ ਦੇ ਚਰਨਾਂ ਦੇ ਬਾਬਾ ਦੀਪ ਸਿੰਘ ਨੂੰ ਲੈ ਕੇ ਆਈ ਹੈ ਸਰੋਵਰ 'ਚ ਇਸ਼ਨਾਨ ਕਰਾਇਆ ਅੰਦਰ ਦਰਸ਼ਨ ਦਾਰੇ ਕੀਤੇ ਕੁਝ ਸਮਾਂ ਸੇਵਾ ਕੀਤੀ ਮਾਤਾ ਜੀ ਨੇ ਨਾਲ ਮਾਤਾ ਜੀ ਦੇ ਸੁਪੁੱਤਰ ਸਾਡੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਨੇ ਆਪਣੇ ਪੁੱਤਰ ਕੋਲ ਨਾਲ ਸੇਵਾ ਕਰਾਈ ਤੇ ਜਾਣ ਲੱਗਿਆ ਜਦੋਂ ਵਾਪਸ ਮਾਤਾ ਚੱਲੀ ਨਾ ਦਰਸ਼ਨ ਦਾਰੇ ਕਰਕੇ ਇਸ਼ਨਾਨ ਕਰਕੇ ਤੇ ਜਾਣ ਲੱਗੇ ਗੱਲ ਤੇ ਪੱਲਾ ਪਾ ਲਿਆ ਕੋਲ ਸਾਡੇ ਬਾਬਾ ਜੀ ਖਲੋਤੇ ਨੇ ਅਜੇ ਨਾਮ ਦੀਪ ਹੈ ਮਾਤਾ ਲਾੜ ਦਾ ਦੀਪਾ ਦੀ ਬਾਖਦੀ ਹੈ ਅੱਜ ਮਾਤਾ ਨੇ ਗੱਲ ਤੇ ਪੱਲਾ ਪਾਇਆ ਆਖਣਗੇ ਇਹ ਤਨ ਗੁਰੂ RAMDAS ਪਿਤਾ ਜੀ ਤੁਹਾਡਾ ਲੱਖ ਲੱਖ ਸ਼ੁਕਰਾਨਾ ਹੈ ਤੁਸੀਂ ਆਪਣੇ ਪਵਿੱਤਰ ਅਸਥਾਨ ਦੇ ਦਰਸ਼ਨ ਦਿਖਾ ਲਏ ਬਖਸ਼ੇ ਮਹਾਰਾਜ ਜੀ ਸੇ ਗੁਰੂ RAMDAS ਪਿਤਾ ਜੀ ਮੇਰੀ ਗਰੀਬੀ ਦੀ ਤੇਰੇ ਚਰਨਾਂ ਦੀ ਬੇਨਤੀ ਹੈ ਇੱਕ ਜੋਦਰੀ ਹੈ ਇੱਕ ਤਰਲਾ ਹੈ ਗੁਰੂ RAMDAS ਪਿਤਾ ਜੀ ਕਿਰਪਾ ਕਰਿਓ ਮੇਰੇ ਪੁੱਤਰ ਦੀਪੇ ਦੀ ਤੇਰੇ ਚਰਨਾਂ ਨਾਲ प्रीत ਵਹਿ ਜਾਵੇ ਤੇਰੇ ਚਰਨਾਂ ਨਾਲ ਪਿਆਰ ਵਹਿ ਜਾਵੇ ਮਾਤਾ ਅੰਦਰ ਜੁੜ ਕੇ ਫਰਿਆਦਾ ਵੀ ਕਰਦੀ ਹੈ ਅਰਦਾਸਾਂ ਵੀ ਕਰਦੀ ਹੈ ਜਿਵੇਂ ਉਹ ਸਮਾਂ ਵੀ ਗੁਰੂ ਕਹ ਰਿਹਾ ਹੋਵੇਗਾ ਉਹ ਕੁਦਰਤ ਵੀ ਇਹ ਗੱਲ ਕਹਿ ਰਹੀ ਹੋਵੇਗੀ ਏ ਮਾਂ ਜਿਉਣੀ ਆ ਜਿਸ ਪੁੱਤਰ ਦੀ ਤੂੰ ਅਰਦਾਸ ਵੀ ਕਰਦੀ ਹੈ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਨਾ ਗੁਰੂ ਰਾਮਦਾਸ ਬੜੇ ਵੱਡੇ ਨੇ ਗੁਰੂ ਰਾਮਦਾਸ ਨੇ ਬੜੀ ਬਖਸ਼ਿਸ਼ ਕਰਨੀ ਹੈ ਤੂੰ ਇਹ ਗੱਲ ਕਹਿ ਰਹੀ ਹੈ ਕਿ ਮੇਰੇ ਪੁੱਤਰ ਦੀ ਗੁਰੂ ਰਾਮਦਾਸ ਦੇ ਚਰਨਾਂ ਦਾ ਪ੍ਰੀਤੀ ਪੈ ਜਾਵੇ ਪਿਆਰ ਪੈ ਜਾਵੇ हे ਮਾਤਾ ਸ਼ਹਿ ਤੂੰ ਨਾ ਵੇਖੇ हे ਮਾਤਾ ਜੀਵਨੀ ਸ਼ਹਿ ਤੂੰ ਨਾ ਵੇਖੇ ਸੰਸਾਰ ਵੇਖੇਗਾ ਜਗ ਵੇਖੇਗਾ ਤੇਰੇ ਪੁੱਤਰ ਦੀ ਇਹੋ ਜੀ प्रीत ਪਵੇਗੀ ਇਹੋ ਜਾਂ ਪਿਆਰ ਪਵੇਗਾ ਇਸੇ ਤੇਰੇ ਪੁੱਤਰ ਦੀ ਪੇ ਨੇ ਇੱਕ ਦਿਨ ਧੰਨ ਬਾਬਾ ਅਦੀਪ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰੇ ਬੋਲੇ ਵੇਖੇ ਸੰਸਾਰ ਵੇਖੇਗਾ ਜਗਤ ਵੇਖੇਗਾ ਦੁਨੀਆਂ ਵੇਖੇਗੀ ਜਗ ਵੇਖੇਗਾ ਜਿਸ ਪੁੱਤਰ ਦੀ ਅਰਦਾਸ ਭਾਈ ਕਰਦੀ ਹੈ ਨਾ ਇਸੇ ਤੇਰੇ ਪੁੱਤਰ ਦੀ ਪੇ ਨੇ ਇੱਕ ਦਿਨ ਧੰਨ ਬਾਬਾ ਅਜੀਤ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰ ਦੇਣਾ ਹੈ ਸਤ ਸੰਗਿਓ ਮੈਂ ਅੱਗੇ ਵੀ ਤੁਹਾਨੂੰ ਕਈ ਵਾਰ ਬੇਨਤੀ ਕਰਦਾ ਹਾਂ ਨਾ ਜਦੋਂ ਅਸੀਂ ਧੰਨ ਬਾਬਾ ਦੀਸੂ ਧੰਨ ਆਖਦੇ ਹਾਂ ਨਾ ਉਦੋਂ ਗੁਰੂ ਰਾਮਦਾਸ ਜੀ ਵੀ ਬੜੇ ਪਰਸੰਨ ਹੁੰਦੇ ਜੀ ਕਿਉਂ ਸੁਰਨਾਮ ਦਾ ਫਿਰ ਕਹਿੰਦੇ ਨੇ ਕਿਤੇ ਕੋਈ ਮੇਰੇ ਦਰ ਤੇ ਆਉਂਦਾ ਹੈ ਕਰਾਬ ਸ਼ਬ ਲੈ ਕੇ ਆਉਂਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਮਾਇਆ ਪੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਨਮਲਾਇ ਸਾਬ ਲੈ ਕੇ ਆਉਂਦਾ ਹੈ ਕੋਈ ਹੋਰ ਵਸਤੂਆਂ ਲੈ ਕੇ ਆਉਂਦਾ ਪਰ ਜਿਸ ਬਾਬੇ ਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ ਜਿਸ ਬਾਬਾ ਦੀਪ ਸਿੰਘ ਤੁਸੀਂ ਧੰਨ ਕਹਿ ਰਹੇ ਹੋ ਉਸ ਬਾਬੇ ਨੇ ਮੇਰੇ ਦਰ ਤੇ ਆਪਣਾ ਪਵਿੱਤਰ ਸੀਸ ਹੀ ਪੇਟਾ ਕਰ ਦਿੱਤਾ ਬੋਲੇ ਈ ਸੋਨ ਹਾਲ ਸਤਿ ਸ੍ਰੀ ਅਕਾਲ ਕਹਿੰਦੇ ਕੋਈ ਮੇਰੇ ਦਰ ਤੇ ਮਲੇ ਸਭ ਲੈ ਕੇ ਆਉਂਦਾ ਹੈ ਕੋਈ ਮਾਇਆ ਲੈ ਕੇ ਆਉਂਦਾ ਹੈ ਕੋਈ ਪਦਾਰਥ ਪੇਟਾ ਕਰਦਾ ਹੈ ਪਰ ਬਾਬਾ ਦੀਪ ਸਿੰਘ ਨੇ ਆਪਣਾ ਸੀਸ ਹੀ ਮੇਰੇ ਚਰਨਾਂ 'ਤੇ ਪੇਟਾ ਕਰ ਦਿੱਤਾ ਪਾਗਾ ਵਾਲਿਓ ਜਿਵੇਂ ਗੁਰਦਾਮ ਤੁਸਰ ਕਹਿੰਦੇ ਹੋਣਗੇ ਉਹ ਦੀਪ ਸਿੰਘ ਪੁੱਤਰ ਅੱਜ ਤੋਂ ਖੀਸਾ ਮੇਰਾ ਹੋਵੇਗਾ ਹੱਥ ਤੇਰਾ ਹੋਵੇਗਾ ਜਿੱਦੀ ਮਰਜ਼ੀ ਝੋਲੀਆਂ ਭਰੀਆਂ ਅੱਜ ਬਾਬਾ ਦੀਪ ਸਿੰਘ ਅਕਰਤ ਘਣਾ ਦੀਆਂ ਝੋਲੀਆਂ ਭਰਦੇ ਪਏ ਨੇ ਪ੍ਰਤੱਖ ਨੂੰ ਕਦੀ ਪ੍ਰਮਾਨ ਦੇਣ ਦੀ ਲੋੜ ਨਹੀਂ ਗੁਰਮਖੋ ਤੁਸੀਂ ਆਪਣੀ ਅੱਖਾਂ ਦੇ ਨਾਲ ਦੇਖਦੇ ਪਏ ਹੋ ਰੈਬੜ ਸਾਰੇ ਚੰਗੇ ਨੇ ਪੈਗੰਬਰ ਸਾਰੇ ਚੰਗੇ ਨੇ ਸਾਧੂ ਸਾਰੇ ਚੰਗੇ ਨੇ ਗੁਰਮਖੋ ਬਾਕੀ ਰੈਬੜ ਬਾਕੀ ਪੈਗੰਬਰ ਗੁਰਮਾਨਾਂ ਦੀਆਂ ਝੋਲੀਆਂ ਭਰਦੇ ਨੇ ਪਰ ਤਨ ਬਾਬਾ ਦੀਪ ਸਿੰਘ ਮਾਣ ਕਰਿਓ ਗੁਰਮਖੋ ਤੁਸੀਂ ਜਿਹਦੇ ਪਿਆਰ ਤੋਂ ਤੁਸੀਂ ਬੈਠੇ ਹੋ ਨਾ ਜਿਸ ਬਾਬੇ ਦੇ ਗੁਣ ਗਾ ਰਹੇ ਹੋ ਉਹ ਧੰਨ ਬਾਬਾ ਦੀਪ ਸਿੰਘ ਜੀ ਗੁਣਵਾਨਾਂ ਦੀਆਂ ਝੋਲੀਆਂ ਵਿੱਚ ਪਰਦੇ ਨੇ ਤਾਂ ਆਪਣ ਅਰੇ ਦੀਆਂ ਝੋਲੀਆਂ ਵੀ ਭੜੀ ਜਾ ਰਹੀ ਬੋਲੇ ਈ ਸੋ ਨਿਹਾਲ ਸਤਿ ਸ਼੍ਰੀ ਅਕਾਲ ਅੱਜ ਬਾਬਾ ਦੀਪ ਸਿੰਘ ਅਕਰਤ ਕਣਾਂ ਦੀਆਂ ਝੋਲੀਆਂ ਪਰਦੇ ਅਕਰਤ ਕਣਾਂ ਦੀਆਂ ਝੋਲੀਆਂ ਧੰਨ ਬਾਬਾ ਦੀਪ ਸਿੰਘ ਤੁਸੀਂ ਅਕਰਤ ਕਣਾਂ ਨੂੰ ਵੀ ਪਾਲਦੇ ਹੋ ਹਰਦੇ ਬਾਬਾ ਜੀ ਦੇ ਗੁਣ ਗਾ ਰਿਆ ਹੈ ਸੋਭਾ ਜਗ ਜਗ ਹੋਈ ਓ ਨਾ ਦੀ ਸੋਭਾ ਜਗ ਜਗ ਹੋਈ ਸੋਭਾ ਜਗ ਜਗ ਹੋਈ ਓ ਨਾ ਦੀ ਸੋਭਾ ਜਗ ਜਗ ਹੋਈ ਸੋਭਾ ਤਨਦਰ ਬਾਬਾ ਦੀਪ ਸਿੰਘ ਜੀ ਤਨਦਰ ਬਾਬਾ ਦੀਪ ਸਿੰਘ ਜੀ ਜਨ ਹਰ ਮਨ ਵਸਿਆ ਸੇ ਦਰ ਸਾਚੇ ਦਰ ਸਾਚੇ ਸਤਿਆਰਾ ਉਹਨਾਂ ਦੀ ਸੋਭਾ ਜੁਗ ਜੁਗ ਹੋਈ ਬੁੱਲ ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨਾ ਮੇਟਣ ਖਾਨ ਕੋਈ ਨਾ ਮੇਟਣ ਕਿਨਾਂ ਦੀ ਤਨ ਤਨ ਬਾਬਾ ਦੀਪ ਸਿੰਘ ਤੇਰਾ ਕਿਨਾਂ ਦੀ ਤਨ ਤਨ ਬਾਬਾ ਦੀਪ ਸਿੰਘ ਸੰਤਨ ਬਾਬਾ ਦੀਪ ਸਿੰਘ ਸੰਤਨ ਬਾਬਾ ਦੀਪ ਸਿੰਘ ਸਾਰੀ ਸੰਗਤ ਨੂੰ ਆਗਮਨ ਦਿਹਾੜੀ ਦੇ ਬੇਅੰਤ ਬਿੰਦ ਵਧਾਈਆਂ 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 ਪੁੱਲਾਂ ਬਖਸ਼ੋ ਪਿਆਰ ਜੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ